ਹਾਂਜੀ ਦੀਪਕ ਜੀ, ਜਿਹੜਾ ਅੱਜ ਲੰਗਰ ਲਗਾਇਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਬਾਲਾ ਜੀ। ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ ਹਰ ਮੰਗਲਵਾਰ ਦਾ ਲੰਗਰ ਇੱਥੇ ਸੰਕਟ ਮੋਚਨ ਹਨੂੰਮਾਨ ਮੰਦਿਰ ਵਿੱਚ ਲਾਇਆ ਜਾਂਦਾ ਹੈ। ਸੋ ਜਿਹੜਾ ਅੱਜ ਦਾ ਇਹ ਭੰਡਾਰਾ ਹੈ, ਉਹ ਸਾਡੇ ਪਰਮਿੰਦਰ ਅਰੋੜਾ ਜੀ, ਜਿਹੜੇ ਕਿ ਦੈਨਿਕ ਭਾਸਕਰ ਤੋਂ ਇਹ ਪੱਤਰਕਾਰ ਨੇ, ਤੇ ਅੱਜ ਉਹਨਾਂ ਵੱਲੋਂ ਉਹਨਾਂ ਦੀ ਵਿਦ ਫੈਮਿਲੀ ਉਹਨਾਂ ਨੇ ਆ ਕੇ ਸੰਕਟ ਮੋਚਨ ਹਨੂੰਮਾਨ ਮੰਦਿਰ ਵਿੱਚ ਬਾਲਾ ਜੀ ਦੇ ਸਾਹਮਣੇ ਉਹਨਾਂ ਨੇ ਕੜ੍ਹੀ ਚਾਵਲ ਦਾ ਆ ਕੇ ਭੋਗ ਲਾਇਆ। ਸੋ ਬਾਲਾ ਜੀ ਲੰਗਰ ਸੇਵਾ ਸਮਿਤੀ ਉਹਨਾਂ ਦੀ ਦਿਨ ਦੁਗਣੀ ਰਾਤ ਚੌਗੁਣੀ ਹੋਵੇ, ਉਹਦੀ ਕਾਮਨਾ ਕਰਦੀ ਹੈ ਤੇ ਇਸੇ ਤਰ੍ਹਾਂ ਹੀ ਉਹ ਸਾਡਾ ਸਾਥ ਦਿੰਦੇ ਰਹਿਣ। ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ, ਦੇਖੋ ਜੀ, ਕੋਈ ਬਰਥਡੇ ਜਾਂ ਕੋਈ ਮੈਰਿਜ ਹੁੰਦੀ, ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਦਾ ਹੈ, ਤੁਸੀਂ ਲੰਗਰ ਲਵਾਓ ਜਾਂ ਲੰਗਰ 'ਚ ਆਪਣਾ ਯੋਗਦਾਨ ਪਾਓ। ਇੱਥੇ ਸੈਂਕੜਾਂ ਦੀ ਗਿਣਤੀ 'ਚ ਤੁਹਾਡੇ ਸਾਹਮਣੇ ਹਰ ਮੰਗਲਵਾਰ ਆ ਕੇ ਲੰਗਰ ਲੋਕ ਇਹ ਖਾਂਦੇ ਨੇ। ਤੇ ਦੂਜੀ ਗੱਲ, ਰੋਟੀ ਬੈਂਕ, ਜਿਹੜਾ ਕਿ ਮਾਤਰ 20 ਰੁਪਏ ਵਿੱਚ ਬਾਲਾ ਜੀ ਰਸੋਈ ਇੱਕ ਚੱਲਦੀ ਹੈ ਬਿਨਾਂ ਲਸਣ ਪਿਆਜ਼ ਤੋਂ, ਉਹ ਵੀ ਸਭ ਤੋਂ ਪਹਿਲਾਂ ਬਾਲਾ ਜੀ ਨੂੰ ਉਹਦਾ ਭੋਗ ਲੱਗਦਾ ਹੈ, ਉਹਦੇ ਬਾਅਦ ਉਹ ਲੰਗਰ ਪ੍ਰੋਵਾਈਡ ਕਰਾਇਆ ਜਾਂਦਾ ਹੈ। ਜੇਕਰ ਕਿਸੇ ਨੇ ਇੱਥੇ ਖਾਣਾ, ਭਗਤ ਨੇ ਇੱਥੇ ਖਾ ਸਕਦਾ ਹੈ, ਜੇਕਰ ਕਿਸੇ ਨੇ ਘਰ ਲੈ ਕੇ ਜਾਣਾ ਹੈ, ਉਹਦੀ ਉਹ ਪੈਕਿੰਗ ਹੈ। ਉਹਦੇ ਬਾਵਜੂਦ ਸੰਸਥਾ ਗਰਮੀ ਨੂੰ ਦੇਖਦੇ ਹੋਏ ਦੋ ਤਿੰਨ ਜਗ੍ਹਾ ਪਾਣੀ ਵੀ ਉਹਨਾਂ ਨੇ ਕੈਂਪ ਸ਼ੁਰੂ ਕੀਤੀ ਹੈ ਸੰਸਥਾ ਨੇ, ਬੱਤੀਆਂ ਵਾਲੇ ਚੌਕ ਤੇ ਪੁਰਾਣੀ ਦਾਣਾ ਮੰਡੀ 'ਚ, ਜਿੱਥੇ ਕਿ ਦੋ ਦੋ ਤਿੰਨ ਤਿੰਨ ਵਾਰ ਪਾਣੀ ਚੇਂਜ ਹੁੰਦਾ ਹੈ, ਕਿਉਂਕਿ ਗਰਮ ਹੋ ਜਾਂਦਾ ਪਾਣੀ ਗਰਮੀਆਂ ਕਰਕੇ। ਉਸ ਕਰਕੇ ਉਹ ਸਾਡੇ ਹਰ ਅੰਮ੍ਰਿਤ ਵਾਲੇ ਜਲ ਵਾਲੇ ਉਹ ਦੋ ਤਿੰਨ ਵਾਰ ਉੱਥੇ ਚੇਂਜ ਕਰਦੇ ਆ। ਸੰਸਥਾ ਵੱਲੋਂ ਕੋਈ ਮੈਡੀਸਨ ਦੀ ਕਿਸੇ ਨੂੰ ਲੋੜ ਹੈ ਜ਼ਰੂਰਤਮੰਦ ਨੂੰ ਜਾਂ ਕੋਈ ਵਿਆਹ ਸ਼ਾਦੀ, ਉਹ ਵੀ ਲੋਕਾਂ ਦੇ ਸਹਿਯੋਗ ਨਾਲ ਇਹ ਕਰਦੀ ਪਈ ਹੈ ਸੇਵਾ। ਸੋ ਲੋਕਾਂ ਨੂੰ ਆਹੀਓ ਅਪੀਲ ਹੈ ਵੀ ਸਾਡੇ ਨਾਲ ਜੁੜੋ ਤੇ ਆਪਾਂ ਇਹਨੂੰ ਸੇਵਾ ਨੂੰ ਹੋਰ ਵਧਾਈਏ, ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਈਏ।
ਹਾਂਜੀ ਸ਼ੀਸ਼ੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬੋਲ ਬਾਲਾ ਜੀ ਮਹਾਰਾਜ ਕੀ ਜੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ ਸਾਰਿਆਂ ਨੂੰ ਰਾਮ ਰਾਮ। ਬਾਲਾ ਜੀ ਲੰਗਰ ਸੇਵਾ ਸਮਿਤੀ ਨਾਲ ਤੁਸੀਂ ਵੱਧ ਤੋਂ ਵੱਧ ਜੁੜੋ। ਹਰ ਮੰਗਲਵਾਰ ਸ਼ਾਮ 7 ਵਜੇ ਤੋਂ ਪ੍ਰਭੂ ਇੱਛਾ ਤੱਕ ਲੰਗਰ ਚੱਲਦਾ। ਜਿਵੇਂ ਕਿਸੇ ਦੇ ਮੈਰਿਜ ਐਨੀਵਰਸਰੀ ਹੈ, ਕੋਈ ਜਨਮ ਦਿਨ ਦਾ, ਉਹਦੇ ਵਿੱਚ ਬਾਲਾ ਜੀ ਰਸੋਈ ਦੇ ਵਿੱਚ ਤੁਸੀਂ ਸਹਿਯੋਗ ਪਾ ਸਕਦੇ ਹੋ। ਤੁਹਾਡਾ ਇੱਕ ਇੱਕ ਰੁਪਈਆ ਉਹ ਲੋਕਾਂ ਦੀ ਸੇਵਾ ਦੇ ਵਿੱਚ ਹੀ ਲੱਗੂਗਾ, ਵੀ ਉਹ ਵਿਅਰਥ ਨਹੀਂ ਜਾਊਗਾ ਕਿਤੇ ਵੀ। ਇਹ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਜਿਵੇਂ ਹੁਣ ਗਰਮੀਆਂ ਚੱਲ ਰਹੀਆਂ, ਪਾਣੀ ਦੀ ਸੇਵਾ ਚੱਲਦੀ ਪਈ ਹੈ, ਜੇ ਲੋਕ ਸਹਿਯੋਗ ਦੇਣ ਤਾਂ ਇਹੀ ਸੇਵਾ ਹੋਰ ਕਈ ਜਗ੍ਹਾ ਤੇ ਲੱਗ ਸਕਦੀ ਹੈ।